ਆਪਾਂ ਕੀ ਕਹਿਣਾ?
ਧਰਨਾ ਵੇਖੋ ਜੀ, ਇਹ ਜਿਹੜਾ ਲੱਗਾ ਵਾ ਧਰਨਾ, ਇਹ ਕਿਸਾਨਾਂ ਮਜ਼ਦੂਰਾਂ ਦਾ ਧਰਨਾ ਵਾ, ਜਿਹੜੀ ਆਪਣੀ ਹੋਂਦ ਨੂੰ ਬਚਾਉਣ ਦਾ ਧਰਨਾ ਵਾ।
ਤੇ ਭਾਈ ਇਕੱਠਿਆਂ ਤੁਰਨਾ ਪੈਣਾ ਵਾ ਤੇ ਇਕੱਠੇ ਹੋ ਕੇ ਤੁਰਾਂਗੇ, ਹੁੰਬਲਾ ਮਾਰਾਂਗੇ ਤੇ ਫੇਰ ਹੀ ਗੱਲ ਬਣਦੀ ਆ।
ਸਾਡਾ ਜਿਹੜਾ ਅੱਸੀ ਸਾਲ ਦਾ ਬਜ਼ੁਰਗ ਬਾਬਾ ਸਰਦਾਰ ਡੱਲੇਵਾਲ ਸਾਹਿਬ ਆਪਣੀ ਮਰਨ ਵਰਤਨ ਤੇ ਬੈਠੇ ਹੋਏ ਨੇ, ਉਹਨਾਂ ਆਪਣੀ ਜ਼ਿੰਦਗੀ ਦਾਅ ਤੇ ਲਾਈ ਆ।
ਇੰਨੇ ਕੁ ਵਿਚਾਰ ਮੇਰੇ ਦੱਸਦੇ, ਗਲਤੀ ਹੋ ਗਈ ਹੋਵੇ ਤੇ ਮਾਫ ਕਰਿਓ। ਮੈਂ ਕਹਿੰਦਾ ਜੀ ਕਿਸੇ ਅਜੇ ਵੀ ਝੋਨੇ ਦਾ ਪੂਰਾ ਮੁੱਲ ਲੈਣਾ, ਆਜੋ ਤੁਰ ਪੋ ਇਦਾਂ ਹੀ।
ਉਹ ਬੜਾ ਇੱਕ ਹੋਣਹਾਰ ਯੋਧਾ ਵਾ, ਜਿਹਨੇ ਪੰਜਾਬ ਦੇ ਲੋਕਾਂ ਦੀ ਦਰਦ ਨੂੰ ਇੱਕ ਸਮਝਿਆ ਵਾ ਤੇ ਉਹ ਦਰਦ ਨੂੰ ਸਮਝ ਕੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਆਪਣੀਆਂ ਸਾਡੀਆਂ ਜ਼ਮੀਨਾਂ ਸਾਡੀਆਂ ਜ਼ਮੀਨਾਂ ਦੇ ਰੇਟ, ਐਮ ਐਸ ਪੀ ਦੀ ਗਰੰਟੀ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ ਦਾਅ 'ਤੇ ਲਾ ਕੇ ਬੈਠਾ ਵਾ।
ਛੇਤੀ ਦਿੰਦੇ ਕਿ ਨਹੀਂ ਦੇਣਗੇ? ਕੀ ਸਦਕੇ ਦੇਣਗੇ? ਤੇ ਕਣਕ ਵਾਰੀ ਵੀ ਇਹਨਾਂ ਇਦਾਂ ਹੀ ਕਰਨੀ ਜੇ। ਇੱਥੇ ਬੀਜੇਪੀ ਦਾ ਮੰਤਰੀ ਜਿਹਨੂੰ ਐਰਕਾਂ ਥੋੜੀ ਜਿਹੀਆਂ ਵੋਟਾਂ ਪਈਆਂ ਨੇ, ਉਹ ਇੱਕ ਦਿਨ ਕਲਾਨੌਰ ਕਿਤੇ ਬਹਿ ਕੇ ਕਹਿੰਦਾ ਸੀ, ਪੰਜਾਬ ਦੀ ਕਣਕ ਨਹੀਂ ਸਾਨੂੰ ਚਾਹੀਦੀ, ਸਾਨੂੰ ਮਹਾਰਾਸ਼ਟਰ ਦੀ ਕਣਕ ਚੰਗੀ ਆ।
ਤੇ ਮੈਂ ਸਾਰੇ ਬਾਰਡਰ ਦੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਆਪਾਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਹਰ ਘਰ ਦੇ ਵਿੱਚੋਂ ਇੱਕ ਜਣਾ, ਕਿਉਂਕਿ ਅਸੀਂ ਵੀ ਉਸੇ ਖੇਤੀ ਨੂੰ ਕਰਦੇ ਹਾਂ ਜਿਹੜੀ ਖੇਤੀ ਨੂੰ ਬਚਾਉਣ ਵਾਸਤੇ ਸਰਦਾਰ ਡੱਲੇਵਾਲ ਸਾਹਿਬ ਧਰਨੇ ਉੱਥੇ ਬੈਠੇ ਆ ਮਰਨ ਵਰਤ ਤੇ।
ਤੇ ਮਹਾਰਾਸ਼ਟਰ ਦੀ ਕਿਉਂ ਚੰਗੀ ਆ? ਕਹਿੰਦਾ ਹੱਥਾਂ ਨਾਲ ਬੀਜ ਪੁੱਟਦੇ ਆ, ਤੁਸੀਂ ਸਪਰੇਵਾਂ ਕਰਦੇ, ਤੁਹਾਡੀ ਕਣਕ ਪਾਸ ਨਹੀਂ ਹੁੰਦੀ ਤੇ ਕਣਕ ਇਹਨਾਂ ਹੁਣ ਗਾਂਹ ਨਹੀਂ ਜੇ ਲੈਣੀ।
ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕਮ ਸੋ ਕਮ ਸਾਨੂੰ ਇੱਕ ਇੱਕ ਜਣੇ ਨੂੰ ਤੇ ਇੱਕ ਪਰਿਵਾਰ 'ਚ ਉਹਨਾਂ ਦੀ ਹਮਾਇਤ ਵਾਸਤੇ ਜਾਣਾ ਚਾਹੀਦਾ ਵਾ, ਕਿਉਂਕਿ ਜਿਹੜਾ ਉਹਨਾਂ ਨੇ ਕੋਈ ਆਪਣੇ ਵਾਸਤੇ ਤੇ ਉਹ ਮੰਗਾਂ ਮਨਵਾਉਣੀਆਂ ਨਹੀਂ, ਉਹ ਪੂਰੇ ਪੰਜਾਬ ਵਾਸਤੇ ਲੜ ਰਹੇ ਨੇ।
ਇਦਾਂ ਹੀ ਖਰਾਬ ਕਰਨਾ ਜੀ। ਅੱਜ ਜਿੱਦਾਂ ਕਮਾਦ ਦੀ ਹੋਣ ਡਿਆ ਵਾ, ਉਹ ਦਸ ਰੁਪਈਏ ਅਜੇ ਵੀ ਘੱਟ ਦੇਈ ਜਾਣੇ ਤੇ ਦਸ ਵਧੇ ਕਾਹਦੇ ਤੁਹਾਡੇ ਰੇਟ ਤੋਂ ਤਿੰਨ ਸੌ ਇਕਾਨਵੇਂ ਦਾ ਹਿਸਾਬ ਹੋ ਗਿਆ।
ਜੇ ਅੱਜ ਉਹਨਾਂ ਦੇ ਉਸ ਲੜਨ ਦੇ ਨਾਲ ਸਾਨੂੰ ਉੱਥੇ ਜਿੱਤ ਮਿਲਦੀ ਆ, ਤਾਂ ਉਹ ਜਿੱਤ ਸਾਡੇ ਬੱਚਿਆਂ ਨੂੰ ਖੁਸ਼ੀ ਦਿੰਦੀ ਆ।
ਪਰ ਚੁੱਪ ਕੀਤੇ ਆ ਅਸੀਂ, ਅਸੀਂ ਗੱਲ ਨਹੀਂ ਕਰਦੇ।
ਉਹ ਸਾਡੇ ਬੱਚਿਆਂ ਨੂੰ ਅੱਗੇ ਫਿਊਚਰ ਦੇ ਵਿੱਚ ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਉਹਨੇ ਬੜਾ ਵੱਡਾ ਰੋਲ ਅਦਾ ਕਰਨਾ ਵਾ।
ਜੇ ਭਾਈ ਅਸੀਂ ਕਹਾਂਗੇ, ਜੇ ਅਸੀਂ ਨਾ ਕਹਾਂਗੇ ਤੇ ਫੇਰ ਹੀ ਗੱਲ ਬਣਨੀ ਆ। ਤੇ ਜੇ ਚੁੱਪ ਕਰਕੇ ਬੈਠੇ ਰਹੇ ਵੀ ਬੜਾ ਕੁਝ ਮਿਲ ਗਿਆ ਸਾਨੂੰ, ਇੰਨਾ ਹੀ ਬੜਾ ਵਾ, ਪਰ ਇੰਨੇ ਤੇ ਗੁਜ਼ਾਰਾ ਨਹੀਂ ਜੇ ਸਾਡਾ ਹੋਣਾ।
ਸਾਨੂੰ ਸਾਡੀਆਂ ਫਸਲਾਂ ਦੇ ਰੇਟ ਮਿਲਣਗੇ ਤਾਂ ਹੀ ਅਸੀਂ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਸਕਦੇ ਹਾਂ, ਨਹੀਂ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਵਧੀਆ ਸੁਪਨੇ ਲੈ ਕੇ ਫੋਰਨ ਭੇਜਦੇ ਹਾਂ, ਆਪਾਂ ਵਧੀਆ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਹਾਂ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਦੋ ਚਾਰ ਸਾਲ ਦੇ ਵਿੱਚ ਜੇ ਇਹੋ ਹੀ ਹਾਲਾਤ ਰਹੇ, ਜੇ ਅਸੀਂ ਅੱਜ ਆਪਣੀ ਕਿਸਾਨ ਜਥੇਬੰਦੀ, ਆਪਣੇ ਕਿਸਾਨਾਂ ਦਾ ਸਾਥ ਨਾ ਦਿੱਤਾ, ਆਪਣੇ ਸਰਦਾਰ ਡੱਲੇਵਾਲ ਸਾਹਿਬ ਜੋ ਮਰਨ ਵਰਤਨ ਤੇ ਬੈਠੇ ਆ ਉਹਨਾਂ ਦਾ ਸਾਥ ਨਾ ਦਿੱਤਾ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਰੌਣਕਾਂ, ਇਹ ਪੰਜਾਬ ਦੇ ਵਿੱਚ ਮਾਹੌਲ, ਇਹ ਮੇਲਿਆਂ ਦੀਆਂ ਗਲਗੀਰੀਆਂ ਇਹ ਦੁਬਾਰਾ ਵਸਣੀਆਂ ਨੇ, ਕਿਉਂਕਿ ਜੇ ਜੇਬ 'ਚ ਪੈਸਾ ਵਾ ਤੇ ਫੇਰ ਹੀ ਪੰਜਾਬ ਖੁਸ਼ਹਾਲ ਆ, ਨਹੀਂ ਤੇ ਬੜੇ ਭਾਰਤ ਦੇ ਵਿੱਚ ਰਾਜ ਆ ਜਿਨ੍ਹਾਂ ਦੇ ਵਿੱਚ ਫਸਲਾਂ ਨਹੀਂ ਸਹੀ ਵਿਕਦੀਆਂ ਤੇ ਉਹਨਾਂ ਦੇ ਹਾਲਾਤ ਤੁਸੀਂ ਵੇਖ ਲਓ, ਉਹ ਦੂਜਿਆਂ ਸੂਬਿਆਂ 'ਚ ਜਾ ਕੇ ਦਿਹਾੜੀਆਂ ਕਰਦੇ ਆ, ਦੂਜਿਆਂ ਸੂਬਿਆਂ 'ਚ ਜਾ ਕੇ ਆਪਣੇ ਪਰਿਵਾਰਾਂ ਨੂੰ ਪਾਲਣ ਦਾ ਰੁਜ਼ਗਾਰ ਬਣਾਉਂਦੇ ਆ।
ਕੋਲੋਂ ਲਾ ਕੇ ਵੀ ਕੱਖ ਨਹੀਂ ਜੇ ਬਚਦਾ। ਤੇ ਵੱਧ ਚੜ ਕੇ ਸਾਥ ਦਿਓ ਜਥੇਬੰਦੀ ਦਾ, ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਆ ਕਈ ਦੁਕਾਨਾਂ ਵਾਲੇ ਬੜੇ ਅਜੇ ਤੇ ਕੋਸ਼ਿਆ ਨਾ ਥੋੜਾ ਬਹੁਤਾ ਆਪਣਾ ਰੁਜ਼ਗਾਰ ਪਾ ਕੇ ਤੇ ਆਪਣੀ ਦਿਹਾੜੀ ਬਣਾ ਲੈਂਦੇ ਆ। ਅੱਜ ਜਿੱਦਾਂ ਸਿਆਂ ਦਾ ਨਹੀਂ ਹੋਇਆ, ਪੁਲਿਸ ਦੇ ਵਿੱਚ ਖੁੱਲ ਗਏ ਨੇ ਸੈਲੋ ਅੰਬਾਨੀ ਤੇ ਅਡਾਨੀ ਦੇ, ਤੇ ਉੱਥੇ ਬਾਰਾਂ ਰੁਪਏ ਲੈ ਕੇ ਇਕੱਠਾ ਕਰਕੇ ਸਾਨੂੰ ਸੌ ਤੋਂ ਤਾਂ ਮਿਲ ਰਿਹਾ। ਪਹਿਲਾਂ ਸੇ ਆਉਂਦਾ ਹੁੰਦਾ ਸੀ ਸਿੱਧਾ, ਤੇ ਸੇ ਖਾਣਾ ਚੀਰਨਾ, ਉਹਦੇ ਵਿੱਚ ਰਸ ਹੋਣਾ। ਹੁਣ ਚੀਰ ਕੇ ਵੇਖੋ, ਰਸ ਹੈ ਨਹੀਂ, ਖੋਖਲਾ ਖੋਖਲਾ ਜਿਹਾ ਜਾਪਦਾ ਵਾ। ਅੰਬਾਨੀਆਂ ਤੇ ਅਡਾਨੀਆਂ ਦੇ ਸੈਲੋ ਖੁੱਲ ਗਏ ਨੇ। ਉਹ ਸੇ ਉੱਥੇ ਜਮ੍ਹਾਂ ਕੀਤਾ ਆਪਣਾ, ਉਹ ਜਮ੍ਹਾਂ ਕਰਕੇ ਹੁਣ ਗਾਂਹ ਕੱਢਣ ਦੇ ਨੇ।
ਪਰ ਪੰਜਾਬ ਇੱਕ ਇੰਜ ਦਾ ਇੰਜ ਦਾ ਸੂਬਾ ਵਾ ਜਿਹੜਾ ਕਿ ਦੂਜਿਆਂ ਸੂਬਿਆਂ ਨੂੰ ਰੁਜ਼ਗਾਰ ਦਿੰਦਾ ਵਾ, ਤੇ ਜਿਹੜੀ ਕਿ ਸਰਕਾਰਾਂ ਨੂੰ ਇਹ ਗੱਲ ਮੈਂ ਸਮਝਦਾ ਕਿ ਚੰਗੀ ਨਹੀਂ ਲੱਗਦੀ ਕਿ ਇਹ ਕਿਉਂ ਦੂਜਿਆਂ ਸੂਬਿਆਂ ਨੂੰ ਰੁਜ਼ਗਾਰ ਦਿੰਦਾ, ਪੰਜਾਬੀ ਕਿਉਂ ਵਰਲਡ ਦੇ ਉੱਤੇ ਤੇ ਹਿੰਦੁਸਤਾਨ 'ਤੇ ਛਾਉਣ ਡੇ ਆ।
ਇਦਾਂ ਹੀ ਭਾਈ ਤੁਹਾਡੇ ਨਾਲ ਹੋਣਾ ਜੀ। ਆ ਜਿਹੜੀਆਂ ਇਹ ਚੱਕੀਆਂ ਤੇ ਆਟਾ ਪਿਹਾ ਲੈਂਦੇ ਆ, ਇਹਨਾਂ ਦੇ ਵੀ ਲਾਇਸੈਂਸ ਬਣਨੇ ਜੇ ਤੇ ਤੁਹਾਨੂੰ ਕਿਲੋਆਂ ਦੇ ਨਾਲ ਆਟਾ ਮਿਲਣਾ ਜੇ, ਕੋਈ ਘਰ ਦਾਣੇ ਵੀ ਨਹੀਂ ਰੱਖ ਸਕੇਗਾ। ਫਿਰ ਇਹਨਾਂ ਸੈਲੋਆਂ 'ਚ ਜਾ ਕੇ ਤੁਹਾਨੂੰ ਆਪਣੀ ਜਿਣਸ ਵੇਚਣੀ ਪੈਣੀ ਆ।
ਇਸ ਚੀਜ਼ ਵੀ ਕਿਤੇ ਨਾ ਕਿਤੇ ਖੜਕਦੀ ਹੈ ਸਰਕਾਰਾਂ ਨੂੰ, ਜਿਹਦਾ ਵੇਖੋ ਸਿੱਖ ਧਰਮ ਦੇ ਨਾਲ ਕਿੱਡਾ ਵੱਡਾ ਇਹਨਾਂ ਨੇ ਕੀਤਾ, ਆਪਣੇ ਸਿੱਖ ਆਗੂ ਦੇ ਨਾਲ ਸਾਡੇ ਬਹੁਤ ਹੀ ਮਾਣਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਉਹਨਾਂ ਦੇ ਸੰਸਕਾਰ ਵਾਸਤੇ ਉੱਥੇ ਜਗ੍ਹਾ ਨਹੀਂ ਦੇਣਾ, ਇਹ ਵੀ ਇੱਕ ਵਿਤਕਰਾ ਵਾ।
ਜਿੱਦਾਂ ਗਵਾਲੀਅਰ ਵੱਲ ਹਰ ਇੱਕ ਨੇ ਆਪਣੇ ਘਰ ਹੀ ਆਪਣਾ ਛਾਨਣਾ ਰੱਖਿਆ, ਘਰੋਂ ਫਸਲ ਛਾਣ ਕੇ ਖੜਦੇ ਆ ਭਾਈ ਤੇ ਫਿਰ ਗਾਂਹ ਜਾ ਕੇ ਵੇਚਦੇ ਆ।
ਸਾਡੀਆਂ ਫਸਲਾਂ ਦੀਆਂ ਐਮ ਐਸ ਪੀ ਨੂੰ ਲਗਾਤਾਰ ਲਟਕਾ ਕੇ ਰੱਖਣਾ, ਮੰਗਾਂ ਨੂੰ ਨਹੀਂ ਮੰਨਣ ਦੇਣਾ, ਸਾਡੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਅੱਗੇ ਦਿੱਲੀ ਤੱਕ ਨਹੀਂ ਜਾਣ ਦੇਣਾ, ਉਹਨਾਂ ਦੇ ਸਿੱਧੀਆਂ ਰਬੜ ਦੀਆਂ ਗੋਲੀਆਂ ਮਾਰਨੀਆਂ, ਆਂਸੂ ਗੈਸ ਦੇ ਗੋਲੇ ਸੁੱਟਣੇ, ਇਹ ਇੱਕ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਨਫਰਤ ਦੀ ਰਾਜਨੀਤੀ ਆ, ਉਹ ਰਾਜਨੀਤੀ ਸੈਂਟਰ ਦੀ ਸਰਕਾਰ ਕਰ ਰਹੀ ਆ।
ਜਥੇਬੰਦੀ ਪੰਧੇਰ ਦੀ ਜਿਹੜੀ ਇੱਧਰ ਸੂਈ ਘੱਟ ਚੱਲੀ ਸੀ, ਜਿਹੜਾ ਤਰਨਤਾਰਨ ਵੱਲ ਚੱਲਿਆ ਨਾ, ਉਧਰ ਖਾਸ ਮੌਕਾ ਵੀ ਮਿਲਿਆ ਸਾਨੂੰ ਜਾਣ ਦਾ। ਅਜੇ ਤੱਕ ਕਿਸੇ ਦਾ ਮੀਟਰ ਬਾਹਰ ਨਹੀਂ ਜੇ ਨਿਕਲਿਆ, ਸਾਰਿਆਂ ਦੇ ਮੀਟਰ ਅੰਦਰ ਨੇ ਤੇ ਸਾਡੇ ਲੰਬਾਰੀਆਂ ਲਾ ਕੇ ਚਿੱਪ ਵਾਲੇ ਲੱਗਣ ਦੇ ਆ। ਉੱਥੇ ਹਰ ਇੱਕ ਦਾ ਮੀਟਰ ਅੰਦਰ ਸੀ, ਕਿਸੇ ਦਾ ਮੀਟਰ ਘਰ ਘਰੋਂ ਬਾਹਰ।
ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦੇਣਾ ਤੇ ਸਾਰਿਆਂ ਨੂੰ ਅਰਜ਼ ਕਰਨਾ ਵਾ ਕਿ ਆਪਾਂ ਆਓ ਇੱਕ ਇੱਕ ਜੀ ਆਪਣਾ ਘਰਾਂ ਚੋਂ ਨਿਕਲੀਏ
ਕਿਉਂਕਿ ਰੱਬ ਸੀ। ਜਦੋਂ ਵੀ ਸਾਡਾ ਕੋਈ ਵੀ ਸਰਕਾਰ
ਇਸ ਧਰਨੇ ਦੇ ਵਿੱਚ
ਤੇ ਸਰਦਾਰ ਡੱਲੇਵਾਲ ਸਾਹਿਬ ਦਾ ਸਾਥ
ਦੀ ਗੱਲ ਹੈ,
ਆੜ੍ਹਤੀ ਐਸੋਸੀਏਸ਼ਨ
ਦਈਏ। ਅੱਸੀਆਂ ਸਾਲਾਂ
ਜੇ ਅਸੀਂ ਕਿ
ਪੰਜਾਬ
ਦਾ ਬਜ਼ੁਰਗ ਬੰਦਾ ਸਾਡੇ
ਮੁੱਠੀ ਬੰਦੇ ਗਾਂਹ ਹਰ
ਪੂਰੀ ਕਿਸਾਨਾਂ ਦੇ ਨਾਲ ਖੜੀ ਆ।
ਪੰਜਾਬ ਦੀ ਹੋਂਦ ਨੂੰ ਬਚਾਉਣ ਵਾਸਤੇ
ਮੈਂ
ਅਸੀਂ ਸਰਕਾਰ
ਆਪਣਾ ਆਪ ਦਾਅ ਤੇ ਲਾ ਕੇ
ਨਵਾਂ ਭਰਨ ਕਰਕੇ
ਨੂੰ
ਬੈਠਾ ਵਾ।
ਮੇਰੇ ਤੋਂ
ਅਸੀਂ ਉਹਨਾਂ ਦੀ ਪਿੱਠ ਤੇ ਖੜੀਏ
ਪੁਰਜ਼ੋਰ ਅਪੀਲ ਕਰਦੇ ਹਾਂ
ਸਾਨੂੰ ਕੀ ਲੋੜ ਹੈ?
ਤੇ ਆਪਣੇ ਪਰਿਵਾਰਾਂ ਨੂੰ ਵੀ ਖੁਸ਼ਹਾਲ ਬਣਾਈਏ ਤੇ ਪੰਜਾਬ ਦੇ ਵਿੱਚ ਇਨਕਲਾਬੀ ਸੋਚ ਵਾਲਾ ਜਿਹੜਾ ਪੰਜਾਬ ਮੰਨਿਆ ਜਾਂਦਾ, ਉਹਦੀ ਹੋਂਦ ਨੂੰ ਬਚਾਈਏ।
ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨਣੀਆਂ ਚਾਹੀਦੀਆਂ ਨੇ। ਤੇ ਇੰਨੀ ਠੰਡ ਦੇ ਵਿੱਚ ਜਿਹੜੇ ਕਿਸਾਨ ਆ, ਸਾਡੇ ਆਗੂ ਜਿਹੜੇ ਨੇ ਡੱਲੇਵਾਲ ਸਾਹਿਬ, ਉੱਥੇ ਧਰਨੇ ਤੇ ਬੈਠੇ ਨੇ, ਉਹਨਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਘਰ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ, ਕਿਉਂਕਿ ਇਹ ਜਿਹੜਾ ਕਿਸਾਨ ਆ, ਇਹਦੀ ਇੱਕ ਬਹੁਤ ਵੱਡੀ ਅਹਿਮੀਅਤ ਆ, ਬਹੁਤ ਵੱਡਾ ਰੋਲ ਆ।
ਕਹਿੰਦਾ ਕਿ ਡੱਲੇਵਾਲ ਸਾਹਿਬ ਕਹਿੰਦੇ ਸੀ ਡੱਲੇਵਾਲ ਨੂੰ ਵੀ ਅਸੀਂ ਹਜ਼ਾਰ ਰੁਪਏ ਕੁਇੰਟਲ ਕਣਕ ਦੇ ਦਿੰਦੇ ਆ, ਤੁਸੀਂ ਟਰੈਕਟਰ ਦਾ ਰੇਟ ਜਿਹੜਾ ਲੱਖ ਰੁਪਈਆ ਕਰ ਦਿਓ, ਜਿਹੜਾ ਨਵਾਂ ਦਿੰਦੇ ਚਾਰ ਦਸ ਲੱਖ ਦਾ ਤੁਸੀਂ ਸਾਨੂੰ ਟਰੈਕਟਰ ਦੇਣ ਦੇ ਜੇ ਤੇ ਕਣਕ ਸਾਡੇ ਕੋਲ ਫਰੀ ਲੈਣ ਦੇ। ਅਸੀਂ ਕਣਕ ਹਜ਼ਾਰ ਰੁਪਈਏ ਕਰ ਦਿੰਦੇ ਆ, ਤੁਸੀਂ ਜਿਹੜੇ ਸੰਦ ਦੇਣਦੇ ਸਬਸਿਡੀ ਦੇ ਉਹ ਲੱਖ ਲੱਖ ਰੁਪਈਏ, ਪੰਜਾਹ ਪੰਜਾਹ ਹਜ਼ਾਰ ਰੁਪਈਏ ਤੇ ਕਰ ਦੋ, ਅਸੀਂ ਕੋਈ ਗੱਲ ਨਹੀਂ, ਦੇ ਦਿੰਦੇ ਆ ਧਰਨਾ।
ਇਸ ਇਹਦੇ ਰੋਲ ਨੂੰ ਸਮਝਣਾ ਚਾਹੀਦਾ ਕਿ ਇੱਕ ਬੀਜ ਤੋਂ ਕਿਸਾਨ ਜਿਹੜਾ ਹਰ ਵਰਗ ਦਾ ਜਿਹੜਾ ਪੇਟ ਭਰ ਰਿਹਾ, ਵਰਲਡ ਦੇ ਵਿੱਚ ਕਿਸਾਨ ਦੀ ਜਿਹੜੀ ਪੈਦਾ ਕੀਤੀ ਜਿਹੜੀ ਆ ਫਸਲ, ਉਹ ਸ਼ਿਪਮੈਂਟ ਦੇ ਰਾਹੀਂ ਜਿਹੜੀ ਆ ਮੂਵ ਹੋ ਰਹੀ ਆ, ਤੇ ਇਸ ਕਿਸਾਨਾਂ ਦੀ ਕਦਰ ਨੂੰ ਸਮਝਣਾ ਚਾਹੀਦਾ।
ਪਰ ਉਹ ਤੋਂ ਵੀ ਭੱਜੇ। ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਇਹ ਮੋਦੀ ਕਹਿੰਦਾ ਮੇਰੇ ਕੋਲ ਗਲਤੀ ਹੋਈ ਆ, ਕਿਸਾਨਾਂ ਨੂੰ ਸਮਝਾਇਆ ਨਹੀਂ ਗਿਆ, ਮੈਂ ਕਾਨੂੰਨ ਵਾਪਸ ਲੈਣਾ।
ਮੈਂ ਸਰਕਾਰ ਨੂੰ ਇੱਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਬੇਨਤੀ ਕਰਨੀ ਚਾਹੁੰਦਾ, ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਮਝਣਾ ਚਾਹੀਦਾ।
ਤੇ ਜਦੋਂ ਜਿਹੜੀ ਡੇਟ ਮਿੱਥੀ ਗਈ ਲਿਖੀ ਤੇ ਇਹਨਾਂ ਜਥੇਬੰਦੀਆਂ ਨੂੰ ਉਦੋਂ ਸਾਰਿਆਂ ਨੂੰ ਮਤਾ ਪਕਾਉਣਾ ਗੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਰਾਉਣੀ,
ਅੱਜ ਜੋ ਧਰਨਾ ਲੱਗਾ, ਸਾਰੇ ਪੰਜਾਬ ਦੇ ਵਿੱਚ ਬੰਦ ਸੀ, ਪਰ ਬੰਦ ਦੇ ਸੱਦੇ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਇਹੋ ਬੇਨਤੀ ਕਰਨੇ ਆ ਵੀ ਵੱਧ ਤੋਂ ਵੱਧ ਖਨੌਰੀ ਪਹੁੰਚੋ।
ਉਹ ਵੀ ਉੱਥੇ ਲੁੱਟ ਮਚਾਉਣੀ ਹੈ। ਬਹੁਤ ਜ਼ਿਆਦਾ ਲੁੱਟ ਜਿਹੜੀ ਆ ਸਾਡੇ ਵੱਖਰੇ ਵੱਖਰੇ ਹੋਣ ਤੇ ਹੋ ਰਹੀ ਆ, ਅਸੀਂ ਇਕੱਠੇ ਹੋ ਜਾਈਏ।
ਜੋ ਸਾਡਾ ਲੀਡਰ ਡੱਲੇਵਾਲ ਸਾਹਿਬ ਬਹੁਤ ਵਧੀਆ ਪੜ੍ਹਿਆ ਲਿਖਿਆ ਲੀਡਰ ਹੈ, ਉਸ ਲੀਡਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ।
ਜੇ ਇਕੱਠੇ ਹੋ ਕੇ ਤੁਰਾਂਗੇ ਭਾਈ, ਅਸੀਂ ਸਭ ਕੁਝ ਲੈ ਲਾਂਗੇ।
ਇਹੋ ਜਿਹਾ ਲੀਡਰ ਸਾਡੇ ਕੋਲੋਂ ਖੁੱਸ ਗਿਆ ਤੇ ਬਹੁਤ ਜ਼ਿਆਦਾ ਸਾਨੂੰ ਘਾਟਾ ਪਏਗਾ।
ਇਹ ਯੁੱਧ ਜਿਹੜਾ ਵਾ ਘਮਸਾਨ ਦਾ ਯੁੱਧ ਆ, ਇਹ ਮੱਚਿਆ ਹੋਇਆ।
ਇਸ ਗੱਲ ਕੇ ਵੀ ਸਰਕਾਰ ਨੂੰ ਵੀ ਥੋੜ੍ਹਾ ਬਹੁਤੀ ਸ਼ਰਮ ਕਰਨੀ ਚਾਹੀਦੀ ਹੈ ਕਿ ਸੱਤਰ ਪਝੱਤਰ ਸਾਲ ਦਾ ਲੀਡਰ ਮਰਨ ਵਰਤਨ ਤੇ ਬੈਠਾ, ਉਹਨੂੰ ਵਾਸਤੇ ਜਿਹੜਾ ਵਾ ਆਪਣੇ ਜਿਹੜੇ ਬਿੱਲ ਨੇ ਉਹ ਰੱਦ ਕਰਨ ਤੇ ਸਾਡਾ ਜੋ ਕਿਸਾਨ ਲੀਡਰ ਹੈ ਉਹ ਆਪਣੇ ਸਹੀ ਸਲਾਮਤ ਆਪਣੇ ਘਰ ਆਉਣ।
ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹ ਇੱਕ ਆਪਣੇ ਇਕੱਲੇ ਵਾਸਤੇ ਤੇ ਨਹੀਂ ਬੈਠੇ ਕਿ ਇਕੱਲੇ ਵਾਸਤੇ ਬੈਠੇ ਆ, ਉਹ ਸਾਰਿਆਂ ਵਾਸਤੇ ਬੈਠੇ ਆ, ਉਹਦਾ ਐਡਾ ਵੱਡਾ ਰੁਜ਼ਗਾਰ ਬਣਾਉਂਦਾ। ਜੇ ਅਸੀਂ ਦੋ ਦੋ ਕਿੱਲਿਆਂ ਵਾਲੇ ਤੁਰੇ ਆ, ਢਾਈਆਂ ਤਿੰਨਾਂ ਵਾਲੇ ਤੁਰੇ ਆ ਤੇ ਵੀਹਾਂ ਵੀਹਾਂ ਕਿੱਲਿਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭਜੋਤ ਸਿੰਘ ਸਹਾਰੀ, ਲੀਗਲ ਐਡਵਾਈਜ਼ਰ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ।
ਉਹ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ। ਦਾਸ ਇਹਨਾਂ ਕੁਝ ਕਹਿੰਦਾ, ਖਿਮਾ ਦਾ ਜਾਚਕ ਗੱਜ ਕੇ ਫਤਿਹ ਬੁਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਅੱਜ ਇਹ ਧਰਨਾ ਹੈ ਨਾ ਜੀ ਮੇਨ, ਇਹ ਪੰਜਾਬ ਬੰਦ ਦੀ ਕਾਲ ਜਿਹੜੀ ਆ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜੋ ਪਿਛਲੇ ਦਸ ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ, ਜਿਹੜੀਆਂ ਮੰਗਾਂ ਜਿਹੜੀਆਂ ਸੀ ਕਿਸਾਨਾਂ ਦੀਆਂ ਮੰਨ ਲਈਆਂ ਸੀ। ਜਿਹੜਾ ਪਿਛਲਾ ਅੰਦੋਲਨ ਹੋਇਆ ਸੀ ਦਿੱਲੀ ਦੀਆਂ ਬਰੂਹਾਂ ਤੇ, ਜਿਹੜਾ ਉੱਥੇ ਤੇਰਾਂ ਮਹੀਨੇ ਚੱਲਿਆ ਸੀ, ਉਹਦੇ 'ਚ ਇਹ ਮੰਗਾਂ ਸਾਰੀਆਂ ਮੰਨ ਲਈਆਂ ਗਈਆਂ ਸੀ। ਐਮ ਐਸ ਪੀ ਦੀ ਲੀਗਲ ਗਰੰਟੀ ਤੇਈ ਦੀਆਂ ਤੇਈ ਫਸਲਾਂ ਤੇ, ਜਿਨ੍ਹਾਂ ਤੇ ਕੇਂਦਰ ਸਰਕਾਰ ਭਾਅ ਮਿੱਥਦੀ ਹੈ, ਔਰ ਉਹਦੇ ਨਾਲ ਕਿਸਾਨਾਂ ਦਾ ਜਿਹੜਾ ਆ ਔਰ ਮਜ਼ਦੂਰਾਂ ਦਾ ਜਿਹੜਾ ਪਿਛਲੇ ਸਮੇਂ 'ਚ ਜੋ ਘੱਟ ਭਾਅ ਮਿਲਣ ਕਰਕੇ ਉਹਨਾਂ ਦੇ ਸਿਰਾਂ ਤੇ ਕਰਜ਼ਾ ਚੜ੍ਹਿਆ, ਉਸ ਕਰਜ਼ੇ ਦੀ ਮੁਆਫੀ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਹੀਦ
ਔਰ ਇਸ ਤੋਂ ਇਲਾਵਾ ਜਿਹੜਾ ਸੀਗਾ, ਇਹ ਜਿਹੜੀਆਂ ਮੰਗਾਂ ਸੀਗੀਆਂ ਇਹਨਾਂ ਨੂੰ ਔਰ ਪੁਰਾਣਾ ਜਿਹੜਾ ਮੰਡੀਕਰਨ ਢਾਂਚਾ ਉਹਨੂੰ ਜਾਰੀ ਰੱਖਣਾ।
ਬਾਬਾ ਬੰਦਾ ਸਿੰਘ ਬਹਾਦਰ ਕੋਰ ਕਮੇਟੀ ਮੈਂਬਰ,
ਪਰ ਇਸ ਵੇਲੇ ਫੇਰ ਪੱਚੀ ਨਵੰਬਰ ਨੂੰ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੇ ਇੱਕ ਨਵਾਂ ਜਿਹੜੀ ਖੇਤੀਬਾੜੀ ਪਾਲਿਸੀ ਡਰਾਫਟ ਕੀਤੀ ਆ।
ਸਾਡੀ ਦੋਵਾਂ ਫੋਰਮਾਂ ਵੱਲੋਂ ਜਿਹੜੀ ਡਿਊਟੀ ਲੱਗੀ ਸੀ ਪੰਜਾਬ ਬੰਦ ਕਰਾਉਣ ਦੀ, 94 ਲੈ ਕੇ ਡੇਰਾ ਬਾਬਾ ਨਾਨਕ
ਉਸ ਖੇਤੀਬਾੜੀ ਪਾਲਿਸੀ ਜਿਹੜੀ ਆ ਫੇਰ ਬੜੀ ਕਿਸਾਨਾਂ ਨੂੰ ਮਾਰੂ ਆ। ਉਹਦੇ ਵਿੱਚ ਕਿਤੇ ਵੀ ਜਿਹੜੀ ਆ ਸਰਕਾਰ ਵੱਲੋਂ ਮਿੱਥੇ ਰੇਟ ਦੇਣ ਦੀ ਗੱਲ ਨਹੀਂ ਕੀਤੀ ਗਈ, ਐਮ ਐਸ ਪੀ ਲੀਗਲ ਗਰੰਟੀ ਦੀ ਗੱਲ ਨਹੀਂ ਕੀਤੀ ਗਈ, ਤੇ ਜਿਹੜਾ ਏ ਪੀ ਐਮ ਸੀ ਐਕਟ ਆ, ਜਿਹਦੇ ਤਹਿਤ ਜਿਹੜੀਆਂ ਨੇ ਫਸਲਾਂ ਦੀ ਖਰੀਦ ਜਿਹੜੀ ਮੰਡੀਆਂ 'ਚ ਹੁੰਦੀ ਆ, ਉਸ ਮੰਡੀ ਢਾਂਚੇ ਨੂੰ ਤੋੜਨ ਦੀ ਗੱਲ ਕੀਤੀ ਗਈ ਆ।
ਬੜਾ ਭਰਵਾਂ ਹੁੰਗਾਰਾ ਦਿੱਤਾ ਦੁਕਾਨਦਾਰਾਂ ਨੇ, ਟਰਾਂਸਪੋਰਟ ਵਿਭਾਗ ਨੇ, ਹੋਰ ਵੀ ਜਿਹੜੇ ਸੀਗੀ ਵਪਾਰ ਚਲਾਉਂਦੇ ਨੇ ਉਹਨਾਂ ਦੇ। ਗੱਲ ਉੱਥੇ ਆ ਜਾਂਦੀ ਆ, ਅਸੀਂ ਡੇਰੇ ਤੱਕ ਗਏ ਆ, ਉੱਥੇ ਤੱਕ ਮੁੜ ਕੇ ਆਏ ਆ।
ਸੋ ਇਹ ਸਾਰੇ ਲਈ ਜਿਹੜੀ ਇਹ ਬੰਦ ਦੀ ਕਾਲ ਆ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਪਿਛਲੇ ਪੈਂਤੀ ਦਿਨਾਂ ਤੋਂ ਕਿਸਾਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ, ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ ਮੰਨ ਲਈਆਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਲਈ ਉਹ ਮਰਨ ਵਰਤ ਤੇ ਬੈਠੇ।
ਕਹਿੰਦੇ ਨੇ ਝੋਨੇ ਦੀ ਲੁੱਟ ਬੜੀ ਹੋਈ ਆ। ਝੋਨੇ ਦੀ ਲੁੱਟ ਕਿਉਂ ਕੀਤੀ ਹੈ ਸਰਕਾਰ ਨੇ ਜਾਂ ਕਿਉਂ ਕੀਤੀ ਨਹੀਂ? ਮੈਂ ਕਹਿੰਦਾ ਕਿਸਾਨ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ, ਅੱਜ ਵੀ ਮੈਂ ਕਹਿੰਦਾ ਜੇ ਕਿਸੇ ਦੀਆਂ ਲੱਤਾਂ ਭਾਰ ਚੱਲਦੀਆਂ ਨੇ, ਆਓ ਟੈਕਸੀ ਮੰਡੀ ਆਪਣੀਆਂ ਪਰਚੀਆਂ ਲੈ ਕੇ।
ਐਡਵੋਕੇਟ ਸਾਹਿਬ, ਜਿਹੜਾ ਆਪਾਂ ਸੁਪਰੀਮ ਕੋਰਟ ਪੰਜਾਬ ਸਰਕਾਰ ਦੇ ਦਬਾਅ ਪਾ ਰਹੀ ਹੈ ਵੀ ਇਹਨੂੰ ਤੁਸੀਂ ਮਨਾ ਕੇ ਡੱਲੇਵਾਲ ਸਾਹਿਬ ਨੂੰ ਤੇ ਇਹਦੀ ਜਿਹੜੀ ਭੁੱਖ ਹੜਤਾਲ ਖਤਮ ਕਰਾਓ, ਕੀ ਸੁਪਰੀਮ ਕੋਰਟ ਨੂੰ ਕੇਂਦਰ ਸਰਕਾਰ ਨੂੰ ਕਹਿਣ ਦੀ ਲੋੜ ਨਹੀਂ ਹੈਗੀ?
ਜੇ ਆੜ੍ਹਤੀਆਂ ਨਾਲ ਸਾਡੇ ਨਹੁੰ ਮਾਸ ਦਾ ਰਿਸ਼ਤਾ ਸੀ, ਜੇ ਆੜ੍ਹਤੀਆਂ ਲੁੱਟ ਕੀਤੀ ਆ, ਜੇ ਸ਼ੈਲਰ ਨੇ ਕੀਤੀ, ਸਰਕਾਰ ਨੇ ਕੀਤੀ, ਅੱਜ ਇਹਨਾਂ ਦੇ ਕਿਸਾਨ 'ਚ ਪੈਸੇ ਖਲੋਤੇ
ਬਿਲਕੁਲ ਜੀ, ਜਿਹੜੀ ਸਾਡੀ ਸਰਵਉੱਚ ਅਦਾਲਤ ਆ ਮਾਨਯੋਗ ਸੁਪਰੀਮ ਕੋਰਟ, ਜਿਹਦੇ ਤੋਂ ਸਾਨੂੰ ਨਿਆਂ ਦੀ ਬੜੀ ਵੱਡੀ ਇੱਕ ਆਸ ਰਹਿੰਦੀ ਹੈ, ਔਰ ਉਹਦੇ ਕੋਲ ਇੱਕ ਪਾਵਰ ਵੀ ਹੈ ਜੀ, ਜਿਹਨੂੰ ਸੂ ਮੋਟੋ ਪਾਵਰ ਕਹਿੰਦੇ ਆ, ਕਿ ਜਦੋਂ ਦੇਸ਼ 'ਚ ਇਹੋ ਜਿਹੇ ਹਾਲਾਤ ਹੋਣ, ਉਹ ਕੇਂਦਰ ਸਰਕਾਰ ਨੂੰ ਹਦਾਇਤ ਕਰ ਸਕਦੀ ਹੈ ਕਿ ਜਿਹੜੀਆਂ ਤੁਸੀਂ ਮੰਗਾਂ ਪਹਿਲਾਂ ਤੋਂ ਮੰਨੀਆਂ ਹੋਈਆਂ ਨੇ ਕਿਸਾਨਾਂ ਦੀਆਂ, ਉਹਨਾਂ ਮੰਗਾਂ ਨੂੰ ਤੁਸੀਂ ਲਾਗੂ ਕਰੋ।
ਚੱਲਦੀਆਂ ਕਿਸੇ ਲੱਤਾਂ ਭਾਰ ਏਦਾਂ ਨਹੀਂ ਚੱਲਦੀਆਂ। ਕੋਈ ਕਹਿੰਦਾ ਮੈਂ ਅਡਵਾਂਸ ਲਿਆ, ਕੋਈ ਮੈਨੂੰ ਗਾਂਹ ਨਹੀਂ ਦੇਣਾ। ਆ ਕੰਡੇ ਦੇ ਲੁੱਟ ਹੁੰਦੀ ਸੀ ਕਲਾਨੌਰ, ਭਜਨ ਸਿੰਘ ਨੇ ਠੇਕਾ ਲਿਆ ਸੀ ਗੰਡੇ ਦਾ, ਤੇ ਮਾਰਕੀਟ ਕਮੇਟੀ ਨੇ ਲਾਇਆ ਸੀ ਕਿਸਾਨ ਦੀ ਫਸਲ ਫ੍ਰੀ ਚੁਗੀ ਜਾਵੇਗੀ ਤੇ ਪੰਜਾਹ ਰੁਪਏ ਹੋਵੇਗਾ ਤੇ ਝੋਨੇ ਤੇ ਟਰਾਲੀ ਚਲਾਈ।
ਸੁਪਰੀਮ ਕੋਰਟ ਨੂੰ ਚਾਹੀਦਾ ਕਿ ਇਸ ਵੇਲੇ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਕਿ ਤੁਸੀਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਜਿਹੜੀਆਂ ਆਲਰੇਡੀ ਮੰਨੀਆਂ ਹੋਈਆਂ ਮੰਗਾਂ ਨੇ ਔਰ ਬੜੀਆਂ ਵਾਜਬ ਮੰਗਾਂ ਨੇ, ਦੇਖੋ M S P legal ਗਰੰਟੀ ਔਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨਾ।
ਜਦੋਂ ਅਸੀਂ ਮੋਰਚਾ ਲਾਇਆ ਇੱਥੇ ਆਣ ਕੇ, ਦੋ ਦਿਨ ਕੰਡਾ ਅਸੀਂ free ਚਲਾਇਆ ਸੀ।
ਇੱਕ ਪਾਸੇ ਤੇ ਜਿਹੜਾ ਸਵਾਮੀਨਾਥਨ ਸੀ, ਜਿਹਨੇ ਇਹ ਰਿਪੋਰਟ ਦੋ ਹਜ਼ਾਰ ਛੇ 'ਚ ਲਾਗੂ ਮਤਲਬ ਸਰਕਾਰ ਨੂੰ ਸੌਂਪੀ ਸੀ, ਉਸ ਦੀ ਮੌਤ ਦੇ ਉਪਰੰਤ ਤੇ ਉਹਦਾ ਸਨਮਾਨ ਕੀਤਾ ਜਾ ਰਿਹਾ, ਪਰ ਉਸ ਦੀਆਂ ਜਿਹੜੀਆਂ ਰਿਪੋਰਟਾਂ ਉਹਨਾਂ ਨੂੰ ਲਾਗੂ ਨਹੀਂ ਕੀਤੀਆਂ ਜਾ ਰਹੀਆਂ।
ਮੈਂ ਕਹਿੰਦਾ ਹੈ ਕਿ ਲੱਤਾਂ ਭਰ ਜਾਂਦੀਆਂ ਟਾਇਰ ਕੋਈ ਤੁਰਨ ਨੂੰ ਤਿਆਰ ਨਹੀਂ। ਸ਼ੰਭੂ ਵੀ ਜਾਂਦੇ ਆ, ਉੱਥੇ ਰਬੜ ਦੀਆਂ ਗੋਲੀਆਂ ਵੱਜੀਆਂ, ਉੱਥੇ ਅਥਰੂ ਵੱਜੀਆਂ।
ਇਹ ਬੜੀ ਸ਼ਰਮ ਵਾਲੀ ਗੱਲ ਆ। ਸੋ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਅਪੀਲ ਆ ਕਿ ਉਹ ਕੇਂਦਰ ਸਰਕਾਰ ਨੂੰ ਹਦਾਇਤ ਕਰਨ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ, ਇਹਨਾਂ ਨੂੰ ਲੋਕ ਸਭਾ ਤੇ ਰੋਸ ਰਾਜ ਸਭਾ 'ਚ ਇਹਨਾਂ ਦਾ ਜਿਹੜਾ ਆ ਬਿੱਲ ਪਾਸ ਕਰਕੇ ਬਕਾਇਦਾ ਇਹ ਕਾਨੂੰਨ ਬਣਾਇਆ ਜਾਵੇ ਤੇ ਅੱਜ ਹੀ ਸਾਰੇ ਕਿਸਾਨ ਆਗੂ ਜਿਹੜੇ ਨੇ ਉਹ ਘਰਾਂ ਨੂੰ ਵਾਪਸ ਆ ਜਾਣ।
ਬਾਬਾ ਸਰਬਤ ਸਿੰਘ ਜੀ ਰੜਿਆਣਾ, ਸਵਰਨ ਸਿੰਘ ਜੀ ਦੋ ਦਿਨ ਬੇਹੋਸ਼ ਰਹੇ ਨੇ, ਹਸਪਤਾਲ ਦਾਖਲ ਰਹੇ ਨੇ, ਤੇ ਅਸੀਂ ਘਰ ਘਰ ਸਿੰਘ ਵੀ ਨਹੀਂ ਜਾ ਸਕਦੇ। ਇਹ ਸਰਕਾਰ ਦੀਆਂ ਚੀਕਾਂ ਕਢਾਉਣੀਆਂ ਪੈਣੀਆਂ ਨੇ। ਸੈਂਟਰ ਵੀ ਰਲੀ ਆ ਤੇ ਪੰਜਾਬ ਦੀ ਵੀ ਭਈ ਰਲੀ ਆ।
ਧੰਨਵਾਦ।